ਮੈਂ ਸੰਦੀਪ ਸਿੰਘ ਯਾਰ, ਹਲਕਾ ਇੰਚਾਰਜ ਸ਼੍ਰੋਮਣੀ ShiromaniAkaliDal JandialaGuru ਤੋਂ।
ਅੱਜ ਸਵਾਗਤ ਕਰ ਰਹੇ ਜੀ ਮਜੀਠੀਆ ਸਾਹਿਬ ਅੰਮ੍ਰਿਤਸਰ ਅ, ਆ ਰਹੇ ਨੇ, ਕਿਸ ਤਰ੍ਹਾਂ ਦਾ ਸਵਾਗਤ ਜੰਡਿਆਲਾ ਦੇ ਵਿੱਚ ਕਰ ਰਹੇ?
ਦੇਖੋ, ਅੱਜ ਅਸੀਂ ਜਿਹੜੇ ਕਿ ਝੂਠੇ ਕੇਸ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਫਸਾਉਣ ਦੀ ਸਰਕਾਰ ਨੇ ਕੋਸ਼ਿਸ਼ ਕੀਤੀ ਸੀ, ਪਰ ਸਾਡੀ ਮਾਣਯੋਗ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ।
ਥੱਲੇ ਰੱਖ।
ਅੱਜ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਅੱਜ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚ ਰਹੇ ਨੇ ਤੇ ਸਾਡੇ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜਿੱਥੇ ShiromaniAkaliDal ਦੇ ਵਰਕਰਾਂ ਦੇ ਆਗੂ ਸਾਹਿਬਾਨਾਂ 'ਚ ਤੇ ਜੋਸ਼ ਹੈ ਹੀ ਹੈ, ਆਮ ਸੰਗਤ ਜਿਹੜੀ ਆ ਉਹ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ ਜ਼ੋਰਦਾਰ ਤਰੀਕੇ ਨਾਲ ਸਵਾਗਤ ਕਰਨ ਲਈ ਇੱਥੇ ਪਹੁੰਚੀ ਹੈ। ਤੋ ਆਪ ਸਾਰੇ ਦੇਖ ਹੀ ਸਕਦੇ ਹੋ ਕਿੱਡਾ ਵੱਡਾ ਇਕੱਠ ਇੱਥੇ ਹੋਇਆ ਹੈ, ਲਾਮਿਸਾਲ ਇਕੱਠ ਹੈ ਕਿ ਜਿਹੜੇ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ ਸਵਾਗਤ ਕਰਨ ਵਾਸਤੇ ਪਹੁੰਚੇ।
ਆਉਣ ਵਾਲੇ ਸਮੇਂ 'ਚ ਰਾਜਨੀਤੀ ਕਿਸ ਤਰ੍ਹਾਂ ਦੀ ਰਹੇਗੀ ਤੁਹਾਡੀ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੁਣ ਜਿਹੜੀ ਆ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ, ਉਹਦੀ ਤਿਆਰੀ ਪੂਰੇ ਜ਼ੋਰ ਨਾਲ ਸ਼ੁਰੂ ਕਰ ਰਹੇ ਹਾਂ, ਤਾਂ ਕਿ ਜਿਹੜਾ ਵਾ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੀ ਸਰਕਾਰ ਆ, ਜਿਹੜੀ ਮੁੱਦਿਆਂ ਤੋਂ ਹਮੇਸ਼ਾ ਭਟਕਾਉਣ ਦੀ ਗੱਲ ਕਰਦੀ ਆ, ਜਿਹੜੇ ਜਿਹੜੇ ਪੰਜਾਬ ਦੇ ਅਸਲ ਮੁੱਦੇ ਨੇ ਉਹਨਾਂ ਨਾਲੋਂ ਇਹ ਸਰਕਾਰ ਉਹਨਾਂ ਨੂੰ ਪਾਸੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੀ ਆ ਤੇ ਗੱਲਾਂ ਅਕਾਲੀ ਦਲ ਦੇ ਲੀਡਰਾਂ ਪ੍ਰਤੀ ਕੋਈ ਹਰ ਰੋਜ਼ ਕੋਈ ਨਾ ਕੋਈ ਗੱਲ ਬਾਦਲ ਬਾਦਲ ਜਾਂ ਮਜੀਠੀਆ ਮਜੀਠੀਆ ਕਰਦੇ ਰਹਿੰਦੇ ਆ, ਅਸਲ ਜਿਹੜੇ ਮੁੱਦੇ ਨੇ ਉਹਨਾਂ ਵੱਲੇ ਧਿਆਨ ਨਹੀਂ ਦਿੰਦੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਸਰਕਾਰ ਦੀ ਨਾਕਾਮੀਆਂ ਨੇ, ਜਿਹਦੇ ਵਿੱਚ ਸਭ ਤੋਂ ਵੱਡੀ ਬੇਰੋਜ਼ਗਾਰੀ ਦੂਰ ਕਰਨ ਦੀ ਜਿਹੜੀ ਇਹਨਾਂ ਦੀ ਨਾਕਾਮੀ ਹੈ, ਜਿਹੜੇ ਨੌਜਵਾਨ ਲੋਕਾਂ ਨੂੰ ਇਹਨਾਂ ਨੇ ਝੂਠੇ ਦਿਖਾਏ ਸੀਗੇ ਸੁਪਨੇ ਕਿ ਅਸੀਂ ਰੋਜ਼ਗਾਰ ਪੈਦਾ ਕਰਾਂਗੇ, ਉਹਦੇ ਵਿੱਚ ਇਹਨਾਂ ਨੇ ਕਿਸੇ ਨੂੰ ਵੀ ਬੇਰੋ ਰੋਜ਼ਗਾਰ ਨਹੀਂ ਦਿੱਤਾ। ਜਿਹੜੇ ਸਾਡੇ ਬਿਜਲੀ ਦੀ ਗੱਲਾਂ ਕਰਦੇ ਨੇ, ਅਸੀਂ ਬਿਜਲੀ ਸ ਕੀਤੀ ਹੈ, ਤੇ ਇਹ ਸ਼੍ਰੋਮਣੀ ਅਕਾਲੀ ਦਲ ਵੇਲੇ ਵੀ ਚਾਰ ਸੌ ਯੂਨਿਟ ਜਿਹੜੇ ਆ ਉਹ ਮਾਫ ਹੁੰਦੇ ਸੀਗੇ। ਤੇ ਇੱਦਾਂ ਹੀ ਅੱਜ ਲੋੜ ਹੈ ਐਸ ਸੀ ਬੱਚਿਆਂ ਨੂੰ ਵਜ਼ੀਫਿਆਂ ਦੀ, ਜਿਹੜੇ ਇਹਨਾਂ ਨੇ ਵਜ਼ੀਫਿਆਂ ਦੀ ਜਿਹੜੀ ਜਿਹੜੀ ਸੀਗੀ ਅਮਾਊਂਟ ਜਿਹੜੀ ਇਹਨਾਂ ਨੇ ਰੱਖੀ ਸੀ ਬਜਟ ਦੇ ਵਿੱਚ, ਉਹ ਵੀ ਜਿਹੜੀ ਹੈ ਇਹਨਾਂ ਨੇ ਜਿਹੜੇ ਆਪਣੇ ਐਡ ਐਡਾਂ ਕਰਕੇ ਆਪਣੀ ਐਡਵਰਟਾਈਜ਼ਮੈਂਟ ਦੇ ਉੱਤੇ ਖਰਚ ਕਰ ਦਿੱਤੀ ਆ।
ਆਵਾਜ਼ ਲੋਕਾਂ ਦੀ ਆ ਰਹੀ ਵੀ ਅਲਾਈਅੰਸ ਹੋ ਰਿਹਾ ਭਾਜਪਾ ਨਾਲ।
ਇਹ ਸਾਡੇ ਵੱਡੇ ਲੀਡਰ ਸਾਹਿਬਾਨ ਨੇ ਤੁਹਾਨੂੰ ਜ਼ਿਆਦਾ ਬੈਟਰ ਦੱਸ ਸਕਦੇ ਆ ਜੀ।
ਮੇਰਾ ਨਾਮ ਰਕੇਸ਼ ਸ਼ਰਮਾ ਜੀ।
ਕੀ ਕਹਿਣਾ ਚਾਹੁੰਦੇ ਜੀ, ਅੱਜ ਮਜੀਠੀਆ ਸਾਹਿਬ ਪਹੁੰਚ ਰਹੇ ਆ ਅੰਮ੍ਰਿਤਸਰ ਦੇ ਵਿੱਚ, ਜੰਡਿਆਲੇ ਵਿੱਚ ਤੁਸੀਂ ਖਲੋਤੇ ਜੀ, ਕਿਸ ਤਰ੍ਹਾਂ ਦਾ ਸਵਾਗਤ ਹੋਇਆ?
ਹਾਂਜੀ, ਮੈਂ ਲੋਕਾਂ 'ਚ ਬਹੁਤ ਖੁਸ਼ੀ ਦਾ ਇਜ਼ਹਾਰ ਆ ਜੀ ਮਜੀਠੀਆ ਸਾਹਿਬ ਦੇ ਆਉਂਦੇ ਵੇ ਕਰਕੇ, ਤੇ ਉਹਦੇ ਕਰਕੇ ਆਤਿਸ਼ਬਾਜ਼ੀ ਚਲਾਈ ਜਾ ਰਹੀ ਆ, ਮਠਿਆਈਆਂ ਵੰਡੀਆਂ ਜਾ ਰਹੀਆਂ ਤੇ ਅਕਾਲੀ ਦਲ 'ਚ ਬਹੁਤ ਜ਼ਿਆਦਾ ਉਤਸ਼ਾਹ ਆ ਜੀ।
ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ?
ਬਹੁਤ ਵਧੀਆ ਰਹੇਗਾ ਜੀ, ਦੋ ਹਜ਼ਾਰ ਸਤਾਈ ਅਕਾਲੀ ਦਲ ਦੀ ਸਰਕਾਰ ਹੋਊਗੀ।
ਇਹ ਬਿਕਰਮ ਮਜੀਠੀਆ ਜੀ ਅੰਮ੍ਰਿਤਸਰ ਆ ਰਹੇ ਨੇ, ਸਵਾਗਤ ਕਰ ਰਹੇ, ਕਿਸ ਤਰ੍ਹਾਂ ਦਾ ਸਵਾਗਤ ਹੋਇਆ?
ਹਾਂਜੀ, ਦੇਖੋ ਜੀ, ਮਾਨਯੋਗ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਪਹਿਲੀ ਵਾਰ ਮਜੀਠੀਆ ਸਾਹਿਬ ਅੱਜ ਅੰਮ੍ਰਿਤਸਰ ਪਹੁੰਚ ਰਹੇ ਨੇ। ਲੋਕਾਂ ਵਿੱਚ ਭਾਰੀ ਉਤਸ਼ਾਹ ਵਾ। ਜੰਡਿਆਲੇ ਸ਼ਹਿਰ ਤੋਂ ਤੇ ਜੰਡਿਆਲੇ ਹਲਕੇ ਚੋਂ ਬਹੁਤ ਭਾਰੀ ਤਾਦਾਦ ਵਿੱਚ ਲੋਕੀ ਨਿਕਲ ਕੇ ਬਾਹਰ ਆਏ ਆ। ਕਈ ਲੋਕ ਤੇ ਬਿਨਾਂ ਸੱਦੇ ਤੋਂ ਵੀ ਆ ਰਹੇ ਆ ਲੋਕੀ, ਕਿ ਜਿਨ੍ਹਾਂ ਨੂੰ ਨਹੀਂ ਵੀ ਕਿਹਾ ਗਿਆ ਸੀ, ਪਰ ਉਹਨਾਂ ਦਾ ਮਜੀਠੀਆ ਸਾਹਿਬ ਨਾਲ ਪਿਆਰ ਹੀ ਇੰਨਾ ਕਿ ਉਹ ਆਪੇ ਚੱਲ ਕੇ ਇੱਥੇ ਆਏ ਆ।
ਕਿਸ ਤਰ੍ਹਾਂ ਦਾ ਸਵਾਗਤ ਕਰ ਰਹੇ, ਕੀ ਕੁਛ ਉਹਨਾਂ ਦੇ ਆਉਣ ਦੇ ਉੱਤੇ ਕਰ ਰਹੇ ਜੀ?
ਦੇਖੋ ਜੀ, ਵਰਕਰਾਂ ਨੇ ਉਹਨਾਂ ਦੇ ਆਉਣ 'ਤੇ ਲੱਡੂ, ਆਪਣਾ ਮਿਠਾਈ ਵੰਡੀ ਵੰਡੀ ਜਾਏਗੀ, ਪਲੱਸ ਪਟਾਕੇ ਚਲਾਉਣ ਦਾ ਪ੍ਰੋਗਰਾਮ ਕੀਤਾ ਵਾ, ਪਲੱਸ ਉਹਨਾਂ ਕੋਲ ਕੇਕ ਕਟਵਾਇਆ ਜਾਏਗਾ ਅਤੇ ਇਹ ਸਾਰੇ ਵਰਕਰਾਂ ਦਾ ਉਤਸ਼ਾਹ ਹੀ ਹੈ ਜੀ ਜੋ ਇੰਨਾ ਕੁਛ ਹੋ ਰਿਹਾ।
ਕੀ ਲੱਗਦਾ ਜਿਵੇਂ AkaliDal ਚੁੱਪ ਸੀਗਾ, ਹੁਣ ਉਹਦੇ 'ਚ ਸ਼ਕਤੀ ਆਈ ਹੈ ਕਿ ਐਵੇਂ ਹੀ ਹਲੇ?
ਦੇਖੋ ਨਹੀਂ, ਦੇਖੋ, AkaliDal ਚੁੱਪ ਤੇ ਕਦੀ ਵੀ ਨਹੀਂ ਸੀ। ਸੁਖਬੀਰ ਜੀ ਬਹੁਤ ਮਿਹਨਤ ਕਰ ਰਹੇ ਸੀ, ਹਰ ਹਲਕੇ ਵਿੱਚ ਜਾ ਰਹੇ ਸੀ, AkaliDal ਨੂੰ ਬਹੁਤ ਰਿਸਪੌਂਸ ਵੀ ਆ ਰਿਹਾ ਸੀ। ਹੁਣ ਮਜੀਠੀਆ ਸਾਹਿਬ ਦੇ ਆਉਣ ਨਾਲ ਹੋਰ ਤੇਜ਼ੀ ਫੜੂਗਾ ਜੀ।
ਹਾਂਜੀ ਸਰ, ਕਿੰਨਾ ਕੁ ਉਤਸ਼ਾਹ ਹੈਗਾ ਜੀ ਅੱਜ?
ਮਾਨਯੋਗ ਸੁਪਰੀਮ ਕੋਰਟ ਨੇ ਜੋ ਪੰਜਾਬ ਸਰਕਾਰ ਨੇ ਝੂਠੇ ਕੇਸ ਸਾਡੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਲਾਏ ਸਨ, ਉਹਨਾਂ ਨੂੰ ਬਾਇੱਜ਼ਤ ਉਹਨਾਂ ਨੇ ਬਰੀ ਕਰ, ਮਤਲਬ ਜ਼ਮਾਨਤ ਦਿੱਤੀ ਆ ਔਰ ਝੂਠੇ ਕੇਸ ਸੀ ਔਰ ਸੰਗਤਾਂ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਵਿੱਚ ਉਹਨਾਂ ਦੇ ਮਿਲਣ ਲਈ ਉਤਸ਼ਾਹ ਹੈ, ਜਿਹੜਾ ਕਿ ਸਵੇਰ ਦੇ ਚੰਡੀਗੜ੍ਹ ਤੋਂ ਚੱਲੇ ਆ ਤਕਰੀਬਨ ਨੌ ਵਜੇ ਦੇ ਤੇ ਹਾਲੇ ਤੱਕ ਆਪਾਂ ਜੰਡਿਆਲਾ ਗੁਰੂ ਤੋਂ ਬੋਲ ਰਹੇ ਹਾਂ, ਹਾਲੇ ਤੱਕ ਇੱਥੇ ਪਹੁੰਚ ਨਹੀਂ। ਤੇ ਤੁਸੀਂ ਵੇਖ ਰਹੇ ਹੋ ਸੰਗਤਾਂ ਕਿਤਨੀਆਂ ਉਤਾਵਲੀਆਂ ਨੇ, ਉਹਨਾਂ ਦੇ ਸਵਾਗਤ ਲਈ ਖੜੀਆਂ ਨੇ। ਔਰ ਆਉਣ ਵਾਲਾ ਸਮਾਂ ਜੋ ਹੈ ShiromaniAkaliDal ਦਾ ਅ- ਅਤੇ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ShiromaniAkaliDal ਦੀ ਬਣੇਗੀ। ਜਿਵੇਂ ਜਿਵੇਂ ਦੀ ਇਹ ਮੁਹਿੰਮ ਚੱਲ ਰਹੀ ਹੈ, ਅਕਾਲੀ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।